ਔਰ ਮੈਮ, ਤੁਸੀਂ ਲਾਈਕ ਆਪਾਂ ਇਹ ਕਹਿ ਸਕਦੇ ਹਾਂ ਕਿ ਅ, ਇੱਕ ਬਹੁਤ ਫਿਊ ਐਸੇ ਐਕਟਰਸ ਨੇ ਜਿਨ੍ਹਾਂ ਨੂੰ ਹਰ ਫਿਲਮ 'ਚ ਕੋਈ ਦੇਖਣਾ ਚਾਹੁੰਦਾ ਹੈ।
ਹਾਂ।
ਤੁਹਾਨੂੰ ਆਲਮੋਸਟ ਲਾਈਕ ਤੁਸੀਂ ਹਰ ਲਾਈਕ ਸੈਕਿੰਡ ਫਿਲਮ ਦੇ ਵਿੱਚ ਤੁਹਾਡਾ ਇੱਕ ਪਾਰਟ ਜ਼ਰੂਰ ਰੱਖਿਆ ਜਾਂਦਾ ਹੈ। ਜਦ ਇੱਕ ਕਹਿੰਦੇ ਨਾ ਵੱਖਰੇ ਚੀਜ਼ ਲੈ ਕੇ ਆਉਣ ਦੀ ਗੱਲ ਹੁੰਦੀ ਹੈ, ਤੁਸੀਂ ਆਪਣੇ ਅੰਦਰ ਕਿੰਨਾ ਕੁ ਚੈਲੰਜ ਫੀਲ ਕਰਦੇ ਹੋ? ਕਿਉਂਕਿ ਬੈਕ ਟੂ ਬੈਕ ਤੁਸੀਂ, ਮੈਨੂੰ ਇੰਨਾ ਪਤਾ ਹੁੰਦਾ, ਇੱਕ ਸੈੱਟ ਤੋਂ ਫ੍ਰੀ ਹੋਏ ਦੂਜੇ ਸੈੱਟ ਤੇ ਪਹੁੰਚ ਗਏ, ਇਹਦੇ ਵਿੱਚ ਬੈਲੈਂਸ ਕਿਵੇਂ ਮੇਨਟੇਨ ਕਰਦੇ ਹੋ ਤੁਸੀਂ?
ਬੈਲੈਂਸ ਸਟੋਰੀ ਮੁਤਾਬਕ, ਡਾਇਰੈਕਟਰ ਮੁਤਾਬਕ।
ਹੂੰ ਹੂੰ
ਹੁਣ ਜਿਵੇਂ ਮੈਂ ਹੋਰ ਕਰ, ਪਰ ਮੈਨੂੰ ਐ ਮੇਰਾ ਮਤਲਬ ਐ ਕਿਸੇ ਵੀ ਗੱਲ 'ਚ ਚੈਲੰਜ ਨਹੀਂ ਹੈ। ਮਤਲਬ ਨਾਰਮਲੀ ਜਿੱਥੇ ਵੀ ਜਾਂਦੀ ਹਾਂ, ਮੈਂ ਨਾਰਮਲੀ ਰੋਲ ਕਰਦੀ ਹਾਂ।
ਅੱਛਾ। ਹੂੰ
ਫਿਰ ਉਹਨਾਂ ਨੇ ਬੁਲਾਇਆ, ਉਹਨਾਂ ਨੇ ਕਿਹਾ ਮੈਡਮ ਤੁਸੀਂ ਇਸ ਤਰ੍ਹਾਂ ਕਰਨਾ। ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਡਾਇਰੈਕਟਰ, ਕਿਉਂਕਿ ਕੋਈ ਵੀ ਐਕਟਰ ਚਾਹੇ ਜਿੱਡਾ ਮਰਜ਼ੀ ਵੱਡਾ ਹੋ ਜੇ, ਪਰ ਡਾਇਰੈਕਟਰ ਜਿਹੜਾ ਹੁੰਦਾ ਨਾ, ਜਦੋਂ ਉਹਨੂੰ ਸਮਝਾਉਂਦਾ ਜਾਂ ਰਾਈਟਰ ਉਹਨੂੰ ਦੱਸਦਾ ਵੀ ਆਹ ਗੱਲ ਮੈਡਮ ਐਂ ਕਹਿਣੀ ਹੈ।
ਜੀ। ਹੂੰ
ਮੈਂ ਅੱਜ ਵੀ ਉਹਨਾਂ ਤੋਂ ਸਿੱਖਦੀ ਹਾਂ ਵੀ ਕਿਵੇਂ ਕਹਾਂ ਜੀ, ਮੈਂ ਕਿਵੇਂ ਕਹਾਂ।
ਵਾਓ।
ਮੈਂ ਹੁਣ ਇੱਕ ਹੋਰ ਸੈੱਟ 'ਤੇ ਗਈ ਸੀ, ਉਹ ਕਹਿੰਦੇ ਸੀ ਮੈਡਮ ਐਸੇ ਬੋਲੋ, ਇਸ ਡਾਇਲੋਗ ਨੂੰ ਐਸੇ ਬੋਲੋ। ਮੈਂ ਕਿਹਾ ਬਹੁਤ ਅੱਛੀ ਗੱਲ ਹੈ।
ਵਾਓ।
ਫਿਰ ਮੈਂ ਬਾਰ-ਬਾਰ ਰਿਪੀਟ ਕੀਤਾ, ਫਿਰ ਮੈਨੂੰ ਲੱਗਿਆ ਵੀ ਹਾਂ, ਮੈਨੂੰ ਇਵੇਂ ਹੀ ਬੋਲਣਾ ਚਾਹੀਦਾ। ਜਦੋਂ ਮੈਂ ਦੱਸਦਾ ਹੁਣ ਇਹ ਇਹਦਾ ਸੁਭਾਅ ਹੈ ਮੈਂਡੀ ਦਾ, ਹਰ ਚੀਜ਼ ਇੰਨੀ ਡਿਟੇਲ ਵਿੱਚ ਐਕਸਪਲੇਨ ਕਰਦੀ ਹੈ ਵੀ ਤੁਸੀਂ ਐਂ ਕਰਨਾ, ਤਾਂ ਬੜਾ ਅੱਛਾ ਲੱਗਦਾ।
ਹਾਂ।